ਮਾਨੁਖ ਕੀ ਤੂੰ ਪ੍ਰੀਤ ਤਿਆਗ। ਤਿਸ ਤੇ ਪਰੇ ਨਾਹੀ ਕਿਛ ਕੋਇ, ਸਭ ਨਿਰੰਤਰ ਏਕੋ ਸੋਇ। ਆਪੇ ਬੀਨਾ ਆਪੇ ਦਾਨਾ, ਗਹਿਰ ਗੰਭੀਰ ਗਹੀਰ ਸੁਜਾਨਾ। ਪਾਰਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸ਼ੰਦ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹੋ ਅਨਰਾਉ। ਮਨਸਾ ਪੂਰਨ ਸਰਣਾ ਜੋਗ, ਜੋ ਕਰ ਪਾਇਆ ਸੋਈ ਹੋਗ। ਹਰਨ ਭਰਨ ਜਾ ਕਾ ਨੇਤਰ ਫੋਰ, ਜਿਸ ਕਾ ਮੰਤਰ ਨਾ ਜਾਣੈ ਹੋਰ। ਅਨੰਦ ਰੂਪ ਮੰਗਲ ਸਦ ਜਾ ਕੈ, ਸਰਬ ਥੋਕ ਸੁਣੀਐ ਕਰ ਤਾ ਕੈ। ਰਾਜ ਮੈ ਰਾਜ ਜੋਗ ਮਹਿ ਜੋਗੀ, ਤਪ ਮੈ ਤਪੀਸਰ ਗ੍ਰਿਹਸਤ ਮੈ ਭੋਗੀ। ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੇ ਅੰਤ ਨਾ ਪਾਇਆ। ਜਾ ਕੀ ਲੀਲਾ ਕੀ ਮਿਤ ਨਾਹੀ, ਸਗਲ ਦੇਵ ਹਾਰੇ ਅਵਗਾਹੀ। ਪਿਤਾ ਕਾ ਜਨਮ ਕਹਿ ਜਾਣੈ ਪੂਤ, ਸਗਲ ਪੁਰੋਈ ਆਪਣੇ ਸੂਤ। ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਤੇ ਗੁਣ ਮਹਿ ਜਾ ਕੋ ਪਰਮਾਈ, ਜਨਮ ਮਰੇ ਫਿਰ ਆਵੈ ਜਾਈ। ਊਚ ਨੀਚ ਤਿਸ ਕੇ ਅਸਥਾਨ, ਜੈਸਾ ਜਿਨ ਆਵੈ ਤੈਸਾ ਨਾਨਕ ਜਾਣ। ਨਾਨਾ ਰੂਪ ਨਾਨਾ ਜਾ ਕੈ ਰੰਗ, ਨਾਨਾ ਭੇਖ ਕਰੇ ਏਕ ਰੰਗ। ਨਾਨਾ ਬਿਧ ਕੀਨੋ ਵਿਸਤਾਰ, ਪ੍ਰਭ ਅਬਿਨਾਸੀ ਏਕੰਕਾਰ। ਨਾਨਾ ਚਲਤ ਕਰੇ ਕਿਨ ਮਾਹਿ, ਪੂਰਿਓ ਪੂਰਨ ਸਭ ਠਾਇ। ਨਾਨਾ ਬਿਧ ਕਰ ਬਣਤ ਬਨਾਈ, ਆਪਣੀ ਕੀਮਤ ਆਪੇ ਪਾਈ। ਸਭ ਘਟ ਤਿਸ ਕੈ, ਸਭ ਤਿਸ ਕੈ ਠਾਉ, ਜਪ ਜਪ ਜੀਵੈ ਨਾਨਕ ਹਰ ਨਾਉ। ਨਾਮ ਕੇ ਤਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਨਾਮ ਕੇ ਧਾਰੇ ਸੁਣਨ ਗਿਆਨ ਧਿਆਨ। ਨਾਮ ਕੇ ਧਾਰੇ ਆਗਾਸ ਪਤਾਲ, ਨਾਮ ਕੇ ਧਾਰੇ ਸਗਲ ਆਕਾਰ। ਨਾਮ ਕੇ ਧਾਰੇ ਪੁਰੀਐ ਸਭ ਭੁਵਨ, ਨਾਮ ਕੈ ਸੰਗ ਉਧਰੈ ਸੁਣ ਸਰਵਣ। ਕਰ ਕਿਰਪਾ ਜਪ ਜਿਸ ਆਪਣੈ ਨਾਮ ਲਾਏ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ।
ਰੂਪ ਸਤ ਜਾ ਕਾ ਸਤ ਅਸਥਾਨ, ਪੁਰਖ ਸਤ ਕੇਵਲ ਪ੍ਰਧਾਨ। ਕਰਤੂਤ ਸਤ, ਸਤ ਜਾ ਕੀ ਬਾਣੀ, ਸਤਿ ਪੁਰਖ ਸਭ ਮਾਹਿ ਸਮਾਣੀ। ਸਤ ਕਰਮ ਜਾ ਕੀ ਰਚਨਾ ਸਤ, ਮੂਲ ਸਤ ਸਤ ਉਤਪਤ। ਸਤ ਕਰਨੀ ਨਿਰਮਲ ਨਿਰਮਲੀ, ਜਿਸੇ ਬੁਝਾਏ ਤਿਸੈ ਸਭ ਭਲੀ। ਸਤਿ ਨਾਮ ਪ੍ਰਭ ਕਾ ਸੁਖਦਾਈ, ਵਿਸਵਾਸ ਸਤ ਨਾਨਕ ਗੁਰ ਤੇ ਪਾਈ। ਸਤ ਵਚਨ ਸਾਧੂ ਉਪਦੇਸ਼, ਸਤ ਤੇ ਜਨ ਜਾ ਕੈ ਹਿਰਦੈ ਪ੍ਰਵੇਸ਼। ਸਤ ਨਿਰਤ ਬੂਝੈ ਜੇ ਕੋਇ, ਨਾਮ ਜਪਤ ਤਾ ਕੀ ਗਤ ਹੋਇ। ਕੀਆ ਸਭ ਸਤ ਆਪੈ ਜਾਣੈ ਆਪਣੀ ਮਿਤ ਗਤ। ਜਿਸ ਕੀ ਸਿਸ਼ਟ ਸੋ ਕਰਨਹਾਰ, ਅਵਰ ਨ ਬੂਝ ਕਰਤੇ ਵਿਚਾਰ। ਕਰਤੇ ਕੀ ਮਿੱਥ ਨ ਜਾਣੈ ਕੀਆ, ਨਾਨਕ ਜੋ ਤਿਸ ਭਾਵੈ ਸੋ ਵਰਤੀਆ।
ਹਾਂਜੀ, ਭਾਈ ਖਾਲਸਾ ਫਤਿਹ ਜੀ।
ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਅਸ਼ਟਪਦੀ। ਚਰਨ ਸਤ, ਸਤ ਪਰਸਨਹਾਰ, ਪੂਜਾ ਸਤ, ਸਤ ਸੇਵਦਾਰ।
ਹਾਂਜੀ ਬਾਬਾ ਜੀ, ਖਾਲਸਾ ਫਤਿਹ ਜੀ। ਚੜ੍ਹਦੀ ਕਲਾ। ਮੈਂ ਫੋਨ ਲਾਈ ਜਾਂਦਾ ਸਵੇਰੇ, ਮੈਂ ਕਿਹਾ ਲੇਟ ਹੀ ਨਾ ਹੋ ਜਾਣ।
ਨਹੀਂ, ਮੈਂ ਆ ਗਿਆ ਟਾਈਮ ਨਾਲ।
ਜਦ ਸਿੱਧੀ ਹੋ ਕੇ ਤੂੰ ਚੱਕ ਲਿਆ, ਮੈਂ ਆ ਕੇ ਗੱਡੀ ਖੜੀ ਦੇਖ ਲਈ, ਮੈਂ ਕਿਹਾ ਆ ਗਿਆ ਲੱਗਦਾ। ਫਿਰ ਮੈਂ ਕਿਹਾ ਬਾਬੇ ਨੂੰ ਛੱਡਣਾ ਸੀ, ਮੈਂ ਨਿਸ਼ਾਨ ਸਾਹਿਬ ਬਦਲਣਾ ਕਰ।
ਮੈਂ ਤਾਂ ਆ ਗਿਆ, 9:15 ਨੂੰ ਆ ਗਿਆ।
ਆਹੋ। ਤਾਂ ਕਰਕੇ ਫਿਰ ਮੈਂ ਕਿਹਾ ਚੱਲ, ਮੈਂ ਤਾਂ ਫੋਨ ਲਾ ਦਾਂਗਾ, ਚਲੋ ਟਾਈਮ।
ਬੂਝਨਹਾਰ ਕੋ ਸਤ ਸਭ ਹੋਈ, ਨਾਨਕ ਸਤ ਸਤ ਪ੍ਰਭ ਸੋਈ। ਸਤ ਸਰੂਪ ਹਿਰਦੈ ਜਿਨ ਮਾਨਿਆ, ਕਰਨ ਕਰਾਵਣ ਤਿਨ ਪਛਾਨਿਆ।
ਸਤਿ ਸ਼੍ਰੀ ਅਕਾਲ ਬਾਈ, ਕਿੱਦਾਂ?
ਜਾ ਕੈ ਹਿਰਦੈ ਵਿਸਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਭਏ ਤੇ ਨਿਰਭਉ ਨਿਸਾਨਿਆ, ਉਪਜਿਆ ਤਿਸ ਮਹਿ ਸਮਾਣਾ। ਬਸਤ ਮਹਿ ਲਏ ਬਸਤ ਗਡਾਈ, ਤਾ ਕੋ ਭਿੰਨ ਨ ਕਹਿਆ ਨ ਜਾਈ। ਬੁਝੈ ਬੁਝਣਹਾਰ ਬਿਬੇਕ, ਨਾਰਾਇਣ ਮਿਲੈ ਨਾਨਕ ਏਕ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ।
ਹੋਰ ਕਿੱਦਾਂ?
ਠਾਕੁਰ ਕੇ ਸੇਵਕ ਕੈ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੀ ਨਿਰਮਲ ਰੀਤ।
ਵਾਹਿਗੁਰੂ ਖਾਲਸਾ, ਵਾਹਿਗੁਰੂ ਹੋਰ ਕਿੱਦਾਂ?
ਠਾਕੁਰ ਕੋ ਸੇਵਕ ਜਾਣੈ
ਹਾਂਜੀ, ਵਧੀਆ ਵਧੀਆ।
ਠੀਕ ਹੈ।
ਸੰਗ, ਪ੍ਰਭ ਕਾ ਸੇਵਕ ਨਾਮ ਕੈ
ਮੈਂ ਕਿਹਾ ਸਵੇਰੇ ਆਉਂਗਾ ਤਾਂ ਆਇਆ ਨਹੀਂ ਰੇਟ।
ਮੈਂ ਯਾਰ ਉੱਠਿਆ ਹੈਗਾ, ਫੇਰ ਮੁੜ ਕੇ ਇਦਾਂ ਹੀ।
ਰੰਗ।
ਅੱਛਾ, ਚੱਲ ਕੋਈ ਗੱਲ ਨਹੀਂ। ਮੈਂ ਕਿਹਾ ਸ਼ਾਇਦ ਅੱਜ ਆਊਗਾ, ਮੈਂ ਕਿਹਾ ਸਾਜਰੇ।
ਸੇਵਕ ਪ੍ਰਭ
ਹੈ।
ਮੈਂ ਇਹਨੂੰ ਸ਼ਾਇਦ ਅੱਜ ਸਾਜਰੇ ਆਊ
ਪਰਮੇਸ਼ਰਾ, ਸੇਵਕ ਕੀ ਰਾਖੇ ਨਿਰੰਕਾਰਾ।
ਉੱਠਦਾ
ਸੰਗਰਾਂਦ ਕਰਕੇ।
ਸੋ
ਮੈਂ ਟਾਈਮ ਨਹੀਂ ਪਿਆ ਸੀ।
ਆਹ ਅੱਛਾ ਪੁੱਤ।
ਸੇਵਕ ਜਿਸ ਦਇਆ ਪ੍ਰਭ ਧਾਰੀ,
ਵੱਡਾ ਚਲੋ ਕੋਈ
ਕੋਈ ਨਹੀਂ,
ਨਾਨਕ ਸੋ
ਉੱਠਦਾ ਮੈਂ ਟਾਈਮ ਨਾਲ ਪਿਆ ਸੀ।
ਕੋਈ ਕੋਈ ਨੀ।
ਸੇਵਕ ਸਦਾ ਸਦਾ ਸਮਾਰੇ।
ਮੈਂ ਕਿਹਾ ਸ਼ਾਇਦ ਉੱਦਾਂ ਰਾਤ ਸੀ, ਮੈਂ ਕਿਹਾ ਸ਼ਾਇਦ ਕੀ ਪਤਾ ਆ ਜਾਵੇ ਛੇਤੀ ਅੱਜ ਸੰਗਰਾਂਦ ਕਰਕੇ ਛੇਤੀ ਬੰਦਾ
ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ
ਆ। ਤੂੰ ਮੈਂ ਕਿਹਾ ਆਇਆ ਹੀ ਨਹੀਂ। ਮੈਂ ਕਿਹਾ ਚਲੋ।
ਸੁੱਖਾ ਆਇਆ?
ਰਾਖੈ।
ਹੈਂ?
ਸੁੱਖਾ ਆਇਆ?
ਆਇਓ ਇੱਥੇ ਹੀ ਸਰ ਅੰਦਰ।
ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਸੇਵਕ ਕੀ ਆਪਦ ਰਾਖੈ, ਤਾ ਕੀ ਗਤ ਮਿਤ ਕੋਈ ਨ ਆਖੈ। ਪ੍ਰਭ ਕੇ ਸੇਵਕ ਕੋ ਕੋ ਨ ਪਹੁੰਚੈ, ਪ੍ਰਭ ਕੇ ਸੇਵਕ ਊਚ ਤੇ ਊਚੈ। ਜੋ ਪ੍ਰਭ ਆਪਣੀ ਸੇਵਾ ਲਾਇਆ, ਨਾਨਕ ਸੋ ਸੇਵਕ ਦੈ ਦਿਸ਼ ਪ੍ਰਗਟਾਇਆ। ਨੇਕੀ ਕੀੜੀ ਮੈਂ ਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਅਲਾਖੈ। ਜਿਸ ਕਾ ਸਾਸ ਨ ਕਾਢਤ ਆਪ, ਤਾ ਕੋ ਰਾਖਤ ਦੇ ਕਰ ਹਾਥ। ਮਾਨਸ ਜਤਨ ਕਰਤ ਬਹੁ ਭਾਂਤ, ਤਿਸ ਕੇ ਕਰਤਬ ਤੇ ਜਾਤ। ਮਾਰੇ ਨਾ ਰਾਖੇ ਅਵਰ ਨ ਕੋਈ, ਸਗਲ ਜੀਆਂ ਕਾ ਰਾਖਾ ਸੋਈ। ਕਾਹੇ ਸੋਜ ਕਰੇ ਰੇ ਪ੍ਰਾਨੀ, ਜਪ ਨਾਨਕ ਪ੍ਰਭ ਕੀ ਵਡਾਣੀ।
ਅੱਗੇ ਹੋ ਰਹੀ ਉਹ ਚ ਬਾਰੀ ਆ, ਉਹਦੇ ਬਾਰੀ ਇੱਧਰ ਪੈਣ।
ਵਾਰੰਵਾਰ ਵਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹੋ ਮਨ ਤਨ ਤਰਪੀਐ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਿਸ ਕਿਸੈ ਅਵਰ ਨਹੀਂ ਦ੍ਰਿਸ਼ਟਾਇਆ। ਨਾਮ ਧਨ ਨਾਮੋ ਰੂਪ ਰੰਗ, ਨਾਮੋ ਸੁਖ ਹਰ ਨਾਮ ਕਾ ਸੰਗ। ਨਾਮ ਰਸ ਜੋ ਜਨ ਤ੍ਰਿਪਤਾਣੀ, ਮਨ ਤਨ ਮਹਿ ਨਾਮ ਸਮਾਣੈ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਿਨ ਕੈ ਸਭ ਕਾਮ। ਬੋਲੋ ਜਸ ਜਿਵਾ ਦਿਨ ਰਾਤ, ਸਭ ਆਪਣੇ ਜਨ ਕੀਨੀ ਦਾਤ। ਕਰੈ ਭਗਤ ਆਤਮ ਕੇ ਚਾਹੇ, ਪ੍ਰਭ ਆਪਣੇ ਸਿਉ ਰਹੇ ਸਮਾਏ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ।
ਜਿਸ ਬੰਦੇ ਦੀ ਕਾਲੀ ਗਲੀ ਨਹੀਂ, ਕਾਲੀ ਗਲੀ ਇਹ ਖਾਲਸਾ ਦਾ ਪੱਕੇ ਰੰਗ ਚ ਉਹਨਾਂ ਦਾ ਜਿਹੜਾ ਚਰਨਜੀਤ ਨਹੀਂ ਹੈਗਾ, ਉਹਦੀ ਇੱਕ ਹੋਰ ਕਾਪੀ ਹੈ, ਬਿੰਦਰ ਸਿੰਘ ਨਾਂ ਦਾ ਕੀ ਦਾ, ਉਹ 50 ਰੁਪਏ ਦੇ ਗਏ।
ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕਹੈ ਏਕ ਨ ਜਾਣੋ।
ਪਰਚੀ ਤੇ ਕੱਟਤੀ ਮੈਂ, ਲੇਕਿਨ ਉਹਦਾ ਨਾਮ ਮੈਂ ਬਰਾਬਰ ਨਹੀਂ ਮੈਨੂੰ।
ਆਦਿ ਪਹਿਰ ਪ੍ਰਭ ਬਸੇ ਹਜੂਰ ਹੈ, ਕਹੋ
ਗੁਪਤ ਕਰ ਦੇ ਅਰਦਾਸ।
ਗੋਪੀ ਨੂੰ ਦੱਸਿਆ ਮੇਰਾ ਕੁਛ ਨਹੀਂ।
ਨਾਨਕ ਤੇ ਜਨ ਪੂਰੈ।
ਕੋਈ ਗੱਲ ਨਹੀਂ।
ਫਿਰ ਕੀ।
ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਹੁਕਮ ਜਨ ਦੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜਿਨ ਜਨ ਆਪਣਾ ਪ੍ਰਭੂ ਪਸਾਤਾ, ਸੋ ਜਾਣੋ ਸਰਬ ਸੁਖਾਂ ਕਾ ਦਾਤਾ। ਤਿਸ ਕੀ ਸ਼ਰਨ ਸਰਬ ਸੁਖ ਪਾਵੈ, ਤਿਸ ਕੈ ਦਰਸ ਸਭ ਪਾਪ ਮਿਟਾਵੈ। ਔਰ ਸਿਆਣਪ ਸਗਲੀ ਛਾੜ, ਤਿਸ ਜਨ ਕੀ ਤੂੰ ਸੇਵਾ ਲਾਗ। ਆਵਣ ਜਾਵਣ ਹੋਈ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਭ ਪੈਰਾ। ਸ਼ਲੋਕ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਉ। ਅਸ਼ਟਪਦੀ। ਸਤਿਗੁਰ ਸਿੱਖ।